ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਖਬਰਾਂ ਹੁਣ ਤੱਕ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਮਰਹੂਮ ਮਸ਼ਹੂਰ ਲੇਖਕ ਸੁਰਜੀਤ ਪਾਤਰ ਦੀ ਯਾਦ ਦੇ ਵਿੱਚ ਇੱਕ ਸ਼ਾਨਦਾਰ ਪਾਰਕ ਦਾ ਨਿਰਮਾਣ ਕੀਤਾ ਗਿਆ। ਸੋ ਮੋਗਾ ਜ਼ਿਲ੍ਹਾ ਦੇ ਪਿੰਡ ਭਿੰਡਰ ਕਲਾਂ 'ਚ ਬਣਾਏ ਗਏ ਇਸ ਪਾਰਕ ਦਾ ਉਦਘਾਟਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਕੀਤਾ ਗਿਆ। ਸੋ ਇਸ ਮੌਕੇ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤੇ ਗਏ। ਉੱਥੇ ਹੀ ਪ੍ਰੋਗਰਾਮ ਦੇ ਵਿੱਚ ਐਸਐਸਪੀ ਅਵਨੀਤ ਕੌਰ ਸਿੱਧੂ ਤੋਂ ਇਲਾਵਾ ਮਸ਼ਹੂਰ ਪੰਜਾਬੀ ਕਲਾਕਾਰ ਮਲਕੀਤ ਸਿੰਘ ਰੋਣੀ ਵੱਲੋਂ ਵੀ ਸ਼ਿਰਕਤ ਕੀਤੀ ਗਈ। ਉੱਥੇ ਹੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਬਾਗ ਇਹ ਅਦਬ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪਿੰਡ ਦੇ ਸਰਪੰਚ ਹਰਿੰਦਰ ਸਿੰਘ ਵੱਲੋਂ ਇਹ ਵਧੀਆ ਉਪਰਾਲਾ ਕੀਤਾ ਗਿਆ ਅਤੇ ਆਪਣੀ ਜ਼ਮੀਨ ਦਾਨ ਵਿੱਚ ਦੇ ਕੇ ਲੇਖਕ ਮਰਹੂਮ ਸੁਰਜੀਤ ਸਿੰਘ ਪਾਤਰ ਦੀ ਯਾਦ ਦੇ ਵਿੱਚ ਇਹ ਪਾਰਕ ਹੈ ਜਿਹੜਾ ਬਣਾਇਆ ਗਿਆ। ਉਹਨਾਂ ਨੇ ਇਸ ਕਾਰਜ ਸੰਬੰਧੀ ਸਮੂਹ ਪਿੰਡ ਵਾਸੀਆਂ ਨੂੰ ਅਤੇ ਇਲਾਕੇ ਦੇ ਲੋਕਾਂ ਨੂੰ ਵਧਾਈ ਵੀ ਦਿੱਤੀ ਹੈ।
ਵੈਸੇ ਤੇ ਜਿਹੜਾ ਸ਼ਬਦ ਹੁੰਦਾ ਉਹਦੇ ਅਨੰਤ ਰੰਗ ਹੁੰਦੇ ਨੇ। ਅੱਜ ਸਾਡੇ ਪੰਜਾਬ ਨੂੰ ਲੋੜ ਹੈ ਵਾਤਾਵਰਣ ਦੀ। ਸੁਰਜੀਤ ਸਿੰਘ ਜੀ ਪਾਤਰ ਵੱਲੋਂ ਵਾਤਾਵਰਣ ਲਈ ਜਿਹੜੇ ਅਲਫਾਬੈਟੀਕਲ ਯੂਜ਼ੇਜਸ ਹੈਗੇ ਨੇ, ਉਹਨਾਂ ਨੂੰ ਲੈ ਕੇ ਵੀ ਜਿਹੜਾ ਅੱਖਰ ਹੈ ਉਹਦੇ ਨਾਲ ਦਾ ਸੰਬੰਧਿਤ ਜਿਹੜਾ ਬੂਟਾ ਲਾਇਆ ਜਾਣਾ, ਫਿਰ ਉਹਦੀ ਕੁਆਲਿਟੀ ਦੱਸੀ ਜਾਣੀ। ਤਾਂ ਮੈਂ ਸਮਝਦਾ ਮਾਂ ਮਿੱਟੀ ਤੇ ਮਾਂ ਬੋਲੀ ਦਾ ਜਿਹੜਾ ਸੋਹਣਾ ਸੰਵਾਦ ਹੈ, ਉਹਦੀ ਵਡਿਆਈ ਜਿਹੜੀ ਹੈਗੀ ਆ ਭਾਈ ਹਰਵਿੰਦਰ ਸਿੰਘ ਦੇ ਪਰਿਵਾਰ ਨੂੰ, ਸਰਾਂ ਪਰਿਵਾਰ ਨੂੰ ਮਿਲੀ ਹੈ। ਔਰ ਇਹਦਾ ਜਿਹੜਾ ਸਿਹਰਾ ਹੈਗਾ ਭਿੰਡਰਾਂ ਨਗਰ ਤੇ ਗਿਆ, ਕਿਉਂਕਿ ਸ਼੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ ਮਹਾਂਪੁਰਖਾਂ ਦਾ, ਸੰਤ ਬਾਬਾ ਸੁੰਦਰ ਸਿੰਘ ਜੀ ਮਹਾਂਪੁਰਖਾਂ ਦਾ ਇਸ ਨਗਰ ਵਿੱਚ ਬਹੁਤ ਵੱਡਾ ਤਾਪ ਪ੍ਰਤਾਪ ਰਿਹਾ ਹੈਗਾ। ਔਰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਬਖਸ਼ਿਸ਼ ਹੈਗੀ ਆ ਮੱਲ ਅਖਾੜਿਆਂ ਤੋਂ ਲੈ ਕੇ ਗਿਆਨ ਦੇ ਸਮੁੰਦਰ ਸ਼ਬਦੀ ਯੁੱਗ ਤੱਕ, ਇਹਨਾਂ ਦੋਨਾਂ ਦਾ ਜਿਹੜਾ ਸੁਮੇਲ ਹੈਗਾ, ਇਹਦੇ ਲਈ ਜਿਹੜਾ ਹੈਗਾ ਇੱਕ ਬਹੁਤ ਵਧੀਆ ਮੀਲ ਪੱਥਰ ਸੋਚ ਸੰਸਥਾ ਵੱਲੋਂ ਸਥਾਪਿਤ ਕੀਤਾ ਗਿਆ। ਆਸ ਕਰਦਾ ਹੈਗਾ ਮੈਂ ਵੀ ਜਿਹੜੇ ਕਿਸਾਨ ਭਰਾ ਨੇ, ਖਾਸ ਕਰਕੇ ਪੰਦਰਾਂ ਵੀਹ ਕਿੱਲੇ ਵਾਲੇ, ਉਹ ਆਪਣੇ ਖੇਤ ਵਿੱਚ ਕਿੱਲਾ ਦੋ ਕਿੱਲੇ ਦਰਖਤ ਜ਼ਰੂਰ ਲਾਉਣਗੇ। ਜਾਣੀ ਫਸਲ ਛੇ ਮਹੀਨੇ ਉਹਨੂੰ ਫਾਇਦਾ ਦੇ ਦਿੰਦੀ ਹੈ, ਦਰਖਤ ਦਸ ਸਾਲ ਬਾਅਦ ਫਾਇਦਾ ਦੇ ਦੇਣਗੇ। ਉਹਦੇ ਨਾਲ ਸਭ ਤੋਂ ਵੱਡਾ ਯੋਗਦਾਨ ਸਾਡਾ ਕਾਰਬਨ ਇੰਡੈਕਸ ਵਿੱਚ ਹੋਏਗਾ, ਜਿਹਦੇ ਲਈ ਅਸੀਂ ਸਾਰੇ ਰਲ ਮਿਲ ਕੇ ਇਹ ਯਤਨ ਕਰ ਰਹੇ ਹਾਂ।
ਬਈ ਸਵਾ ਦੋ ਢਾਈ ਕਿੱਲੇ ਸਰਪੰਚ ਸਾਹਿਬ ਵੱਲੋਂ ਦਾਨ ਕੀਤੇ ਗਏ ਇਸ ਬਾਗ ਲਈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ,
ਜਿਵੇਂ ਸਟੇਜ ਤੇ ਵੀ ਗੱਲਬਾਤ ਹੋਈ ਹੈ ਕਿ ਅੱਧੀ ਕੁ ਫੁੱਟ ਜ਼ਮੀਨ ਪਿੱਛੇ ਜਿਹੜੀ ਹੈ ਲੜਾਈਆਂ ਹੋ ਜਾਂਦੀਆਂ ਨੇ, ਥਾਣੇ ਤੱਕ ਗੱਲ ਪਹੁੰਚ ਜਾਂਦੀ ਹੈ।
ਹਾਂ, ਇਹ ਕਹਿਣਾ ਚਾਹੂੰਗਾ ਵੀ ਭਰਾਵੋ, ਜਿਹੜੇ ਅੱਧੇ ਫੁੱਟ ਵਾਲੇ ਉਹ ਪਲੀਜ਼ ਉਹਦੇ ਲਈ ਲੜਨ ਦੀ ਥਾਂ ਤੇ ਦੋਨੋਂ ਆਪਸ ਵਿੱਚ ਮਿਲ ਕੇ ਜਿਹੜਾ ਹੈਗਾ ਅੱਧੇ ਫੁੱਟ ਦੇ ਛੇ ਛੇ ਇੰਚ ਸੈੱਟ ਕਰ ਲਿਓ।
ਸਰਦਾਰ ਬਲਵਿੰਦਰ ਸਿੰਘ ਲੱਖੇ ਵਾਲੀ ਹੋਰਾਂ ਦਾ ਬਹੁਤ ਹੀ ਵਧੀਆ ਟਾਈਮਲੀ ਇੱਕ ਉਪਰਾਲਾ ਹੈ ਬਾਗ ਅਦਬ, ਜਿਹਦੇ ਵਿੱਚ ਸਾਡੇ ਜਿਹੜੇ ਇਮੋਰਟਲ ਕਵੀ ਮੈਂ ਕਹਿ ਸਕਦਾ ਸੁਰਜੀਤ ਪਾਤਰ ਜੀ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਇੱਕ ਬਾਗ ਬਣਾਇਆ ਗਿਆ ਔਰ ਅੱਜ ਇੱਥੇ ਸੱਭਿਆਚਾਰਕ ਪ੍ਰੋਗਰਾਮ ਹੋਇਆ। ਮਨਰਾਜ ਹੋਰਾਂ ਨੇ ਬਹੁਤ ਸੋਹਣਾ ਇੱਥੇ ਪੇਸ਼ਕਾਰੀ ਕੀਤੀ ਔਰ ਸਭ ਤੋਂ ਵੱਡੀ ਗੱਲ ਹੈ, ਇੱਥੋਂ ਦੇ ਸਰਪੰਚ ਸਾਹਿਬ ਹੋਰਾਂ ਨੇ ਇਹ ਬਾਗ ਆਪਣੀ ਜ਼ਮੀਨ ਦੇ ਵਿੱਚ ਇਹ ਜ਼ਮੀਨ ਦਾਨ ਕਰਕੇ ਬਣਵਾਇਆ। ਸੋ ਅੱਜ ਮੈਂ ਸਾਰੀ ਸੋਚ ਸੰਸਥਾ ਨੂੰ, ਲੱਖੇ ਵਾਲੀ ਸਾਹਿਬ ਨੂੰ, ਸਰਪੰਚ ਸਾਹਿਬ ਹੋਰਾਂ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਔਰ ਇਸ ਤਰ੍ਹਾਂ ਦੇ ਜਿਹੜੇ ਜਿਹੜੇ ਉੱਤਮ ਜਿਹੜੇ ਕਾਜ ਆ, ਇਹ ਚੱਲਦੇ ਰਹਿਣੇ ਚਾਹੀਦੇ ਆ।
ਬਹੁਤ ਹੀ ਬਾਕਮਾਲ ਉਪਰਾਲਾ ਹੈਗਾ ਜੀ। ਸੁਰਜੀਤ ਪਾਤਰ ਜੀ ਦੀ ਯਾਦ ਨੂੰ ਸਮਰਪਿਤ ਇਹਨਾਂ ਨੇ ਇੱਥੇ ਬਾਗੇ ਅਦਬ ਦਾ ਅੱਜ ਜਿਹੜਾ ਉਦਘਾਟਨ ਕੀਤਾ ਹੈਗਾ। ਸੋ ਬਹੁਤ ਅੱਛੀ ਅੱਛਾ ਉਪਰਾਲਾ ਹੈਗਾ। ਸਾਰੀ ਸੋਚ ਸੰਸਥਾ ਨੂੰ ਮੈਂ ਵਧਾਈ ਦਿੰਦੀ ਹਾਂ ਔਰ ਮੈਂ ਵੀ ਇਹਨਾਂ ਦੇ ਨਾਲ ਜੁੜੀ ਹੋਈ ਹਾਂ ਕਾਫੀ ਟਾਈਮ ਤੋਂ, ਜਿੱਥੇ ਕਿ ਇਸ ਤਰ੍ਹਾਂ ਦੇ ਕੋਈ ਪ੍ਰੋਗਰਾਮ ਹੁੰਦੇ ਆ, because ਇੱਕ ਪੰਜਾਬੀ ਹੋਣ ਦੇ ਨਾਤੇ ਮੈਨੂੰ ਖੁਦ ਨੂੰ ਮਤਲਬ ਸਾਹਿਤ ਨਾਲ, ਚਾਹੇ ਉਹ ਕਲਾ ਹੈ, ਆਰਟ ਦਾ ਕੋਈ ਵੀ ਫਾਰਮ ਹੈ, ਮੈਂ ਪਰਸਨਲੀ ਨਿੱਜੀ ਬਹੁਤ ਰੁਚੀ ਰੱਖਦੀ ਹਾਂ। ਸੋ ਮੈਨੂੰ ਚੰਗਾ ਲੱਗਦਾ ਹੈ ਇਸ ਤਰ੍ਹਾਂ ਦੇ ਉਹਨਾਂ ਪ੍ਰੋਗਰਾਮ ਸ਼ਾਮਿਲ ਹੋਣਾ, ਜਿੱਥੇ ਆਪਾਂ ਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਹੈ, ਪਲੱਸ ਜੋ ਆਪਾਂ ਨੂੰ ਵਿਰਸੇ 'ਚ ਆਪਾਂ ਨੂੰ ਮਿਲਿਆ, ਜੋ ਆਪਣੇ ਸੱਭਿਆਚਾਰ 'ਚ ਆਪਾਂ ਨੂੰ ਮਿਲਿਆ, ਉਸ ਨੂੰ ਉਸ ਨੂੰ ਸੁਣਨ ਦਾ ਮੌਕਾ ਮਿਲਦਾ। ਸੋ ਖੁਦ ਨੂੰ ਵੀ ਅੱਛਾ ਮਹਿਸੂਸ ਕਰੀਦਾ ਔਰ ਇੱਥੋਂ ਸਿੱਖ ਕੇ ਜਾਈਦਾ ਕੁਛ ਔਰ ਅੱਗੇ ਜਾ ਕੇ ਉਸਨੂੰ ਆਪਣੀ ਅਗਲੀ ਜਨਰੇਸ਼ਨ ਨੂੰ ਆਹੇ ਚਾਹੇ ਆਪਣੇ ਘਰ ਵਿੱਚ, ਪਰਿਵਾਰ ਵਿੱਚ, ਆਪਣੇ ਬੱਚਿਆਂ ਤੱਕ ਵੀ ਲੈ ਕੇ ਜਾਈਦਾ। ਸੋ ਕੋਸ਼ਿਸ਼ ਹੁੰਦੀ ਹੈ ਕਿ ਚੰਗੇ ਲੋਕਾਂ ਦੇ ਨਾਲ ਜੁੜਿਆ ਜਾਵੇ ਔਰ ਇਹਨਾਂ ਨੇ ਜਿੰਨੇ ਵੀ ਉਪਰਾਲੇ ਕੀਤੇ ਹੁਣ ਤੱਕ, ਹਮੇਸ਼ਾ ਹੀ ਇਹ ਸੋਸ਼ਲ ਕਾਜ਼ਸ ਨੂੰ ਡੈਡੀਕੇਟਿਡ ਹੈਗੇ ਆ, ਚਾਹੇ ਉਹ ਐਨਵਾਇਰਮੈਂਟ ਨੂੰ ਲੈ ਕੇ ਹੈ, ਚਾਹੇ ਸਾਹਿਤ ਨੂੰ ਸੰਭਾਲਣ ਨੂੰ ਲੈ ਕੇ ਹੈ। ਸੋ ਚੰਗਾ ਲੱਗਦਾ ਇਹਨਾਂ ਨਾਲ ਜੁੜ ਕੇ ਔਰ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ।
ਫੋਨ ਦੀ ਗੱਲ ਕੀਤੀ ਸੀ ਰੌਣੀ ਸਾਹਿਬ ਨੇ ਕਿ ਫੋਨ ਸਾਨੂੰ ਯੂਜ਼ ਕਰ ਰਿਹਾ ਸੀ, ਫੋਨ ਨੂੰ ਨਹੀਂ ਯੂਜ਼ ਕਰ ਰਹੇ। ਕਿਸ ਤਰ੍ਹਾਂ ਦੇਖਦੇ ਹੋ ਮੈਮ ਅੱਜ ਦੇ ਯੁੱਗ ਨੂੰ ਫੋਨ ਨਾਲ ਦੇਖ?
ਜੀ ਬਿਲਕੁਲ, ਜਿਸ ਤਰ੍ਹਾਂ ਉਹਨਾਂ ਨੇ ਬੜੀ ਅੱਛੀ ਗੱਲ ਕੀਤੀ ਕਿ ਫੋਨ ਮਤਲਬ ਸਾਨੂੰ ਵਰਤਣਾ ਨਹੀਂ ਆਉਂਦਾ, ਕਿਉਂਕਿ ਇਹ ਬਹੁਤ ਅੱਛੀ ਆਪਣੀ ਟੈਕਨੋਲੋਜੀ ਦੀ ਜਿਹੜੀ ਇਨਵੈਂਸ਼ਨ ਹੈ, ਬਹੁਤ ਅੱਛੀ ਹੈ, ਕਾਬਿਲੇ ਤਾਰੀਫ ਹੈ, ਪਰ ਉਸਨੂੰ ਯੂਜ਼ ਕਿਵੇਂ ਕਰਨਾ ਹੈ, ਅਸੀਂ ਐਕਸੈਸ ਯੂਜ਼ ਕਰ ਰਹੇ ਹਾਂ ਉਸਦਾ। ਉਸ ਦੇ ਵਿੱਚ ਦੇਖਣਾ ਕੀ ਹੈ, ਉਸ ਨੂੰ ਅਸੀਂ ਫਿਲਟਰ ਨਹੀਂ ਕਰ ਪਾ ਰਹੇ। ਉਸ ਦੇ ਵਿੱਚ ਆਪਾਂ ਸੁਣ ਕੀ ਰਹੇ ਹਾਂ, ਕੀ ਦੇਖ ਰਹੇ ਹਾਂ, ਉਸ ਨੂੰ ਸੱਚ ਤੇ ਝੂਠ ਵਿੱਚ ਵੀ ਆਪਾਂ ਫਿਲਟਰ ਨਹੀਂ ਕਰ ਪਾ ਰਹੇ। ਸੋ ਉਸ ਨੂੰ ਸੋਚਣ, ਉਸ ਨੂੰ ਦੇਖਣ ਦਾ ਵੀ ਇੱਕ ਸਲੀਕਾ ਹੋਣਾ ਚਾਹੀਦਾ ਹੈ। ਸੋਸ਼ਲ ਮੀਡੀਆ 'ਤੇ ਵੀ ਮੈਂ ਅਕਸਰ ਦੇਖਦੀ ਹਾਂ, ਮੈਂ ਕਾਫੀ ਵਾਰ ਇਸ ਦਾ ਜ਼ਿਕਰ ਵੀ ਕਰਦੀ ਹਾਂ ਕਿ ਸੋਸ਼ਲ ਮੀਡੀਆ 'ਤੇ ਜਦੋਂ ਆਪਾਂ ਕਿਸੇ ਨਾਲ ਅਸਹਿਮਤ ਹੁੰਦੇ ਹਾਂ, ਖਾਸ ਕਰਕੇ ਆਪਾਂ ਯੂਥ ਦੀ ਗੱਲ ਕਰੀਏ, ਤਾਂ ਜਦੋਂ ਉਹ ਸਹਿਮਤ ਨਹੀਂ ਹੈ ਤਾਂ ਉਹਨਾਂ ਦੀ ਜਿਹੜੀ ਭਾਸ਼ਾ ਦਾ ਮਿਆਰ ਹੈ ਉਹ ਇੰਨਾ ਥੱਲੇ ਡਿੱਗ ਜਾਂਦਾ ਹੈ ਕਿ ਉਸ ਨੂੰ ਤੁਹਾਨੂੰ ਪੜ੍ਹਨ ਲੱਗੇ ਵੀ ਸ਼ਰਮ ਮਹਿਸੂਸ ਹੁੰਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਸਾਨੂੰ ਬਹੁਤ ਗੌਰ ਕਰਨ ਦੀ ਲੋੜ ਹੈ, because ਆਉਣ ਵਾਲੀ ਜਨਰੇਸ਼ਨ ਏ ਆਈ ਦੀ ਜਨਰੇਸ਼ਨ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਜਨਰੇਸ਼ਨ ਹੈ। ਸੋ ਉਸ ਨੂੰ ਸਾਡੀ ਜ਼ਿੰਦਗੀ ਵਿੱਚ ਉਸਦੀ ਕਿੰਨੀ ਅਹਿਮੀਅਤ ਹੋਣੀ ਚਾਹੀਦੀ ਹੈ, ਕਿਸ ਹੱਦ ਤੱਕ ਸਾਡੀ ਜ਼ਿੰਦਗੀ 'ਤੇ ਉਹਦਾ ਪ੍ਰਭਾਵ ਹੋਣਾ ਚਾਹੀਦਾ ਹੈ, ਇਸ ਦਾ ਇੱਕ ਬੈਲੈਂਸ, ਇਸ 'ਤੇ ਇੱਕ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਹੈ। ਸੋ I think ਇਹ ਸਾਰੇ ਪੇਰੈਂਟਸ ਨੂੰ, ਸਾਰੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਔਰ ਸਰਕਾਰਾਂ ਨੂੰ ਵੀ ਇਸ ਦੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ।
ਕਨਸੈਪਟ ਦਰਅਸਲ ਇਹ ਹੈ ਕਿ ਪਾਤਰ ਸਾਹਿਬ ਕੁਦਰਤ ਨਾਲ ਵੀ ਜੁੜੇ ਹੋਏ ਸੀ ਔਰ ਸਾਹਿਤ ਦੇ ਤਾਂ ਉਹ ਹੈ ਹੀ ਬਹੁਤ ਵੱਡੇ ਥੰਮ੍ਹ ਸੀਗੇ ਤੇ ਚੰਗੀ ਕਿਸਮਤ ਨੂੰ ਸਾਡੇ ਨਾਲ ਵੀ ਜੁੜੇ ਹੋਏ ਸੀ, ਕਿਉਂਕਿ ਸੋਚ ਦੇ ਵਿੱਚ ਉਹ ਬਹੁਤ ਜ਼ਿਆਦਾ ਪੀ ਏ ਯੂ ਨਾਲ ਜੁੜੇ ਹੋਏ ਵੀ ਸੱਜਣ ਬੇਲੀ ਅਸੀਂ ਹੈਗੇ ਆ। ਮੈਂ ਤਾਂ ਉਹਨਾਂ ਦਾ ਵਿਦਿਆਰਥੀ ਆ। ਤਾਂ ਜਦੋਂ ਉਹ ਜਿਸ ਦਿਨ ਉਹ ਰੁਖਸਤ ਹੁੰਦੇ ਆ ਤਾਂ ਇੱਦਾਂ ਲੱਗਦਾ ਕਿ ਬਹੁਤ ਵੱਡਾ ਕੁਝ ਘਾਟਾ ਪੈ ਗਿਆ ਤੇ ਬੜੇ ਲੋਕਾਂ ਨੇ ਕਿਹਾ ਕਿ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਤੇ ਪਰ ਅਸੀਂ ਸੋਚ ਵਾਲਿਆਂ ਨੇ ਇੱਕ ਆਪਦੀ ਸੋਚ ਇਹ ਬਣਾਈ ਕਿ ਕਿਉਂ ਨਾ ਵੀ ਰੁੱਖ ਬੂਟੇ ਵਾਲੇ ਬੰਦੇ ਆ ਤਾਂ ਉਹਨਾਂ ਲਈ ਇੱਕ ਬਾਗ ਬਣਾਇਆ ਜਾਵੇ। ਫਿਰ ਬਾਗ ਜਿਹੜਾ ਇਹ ਬਾਗ ਅਦਬ ਇਸ ਲਈ ਨਾਂ ਰੱਖਿਆ ਗਿਆ ਕਿ ਅਦਬ ਦਾ ਮਤਲਬ ਵੀ ਸਤਿਕਾਰ ਹੁੰਦਾ, ਵੀ ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਇਹ ਬਾਗ ਬਣਾ ਰਹੇ ਆ। ਔਰ ਇਹ ਬਾਗ ਸਿਰਫ ਆਏਂ ਨਹੀਂ ਵੀ ਰੁੱਖ ਬੂਟੇ ਲੱਗੇ ਆ, ਇਹ ਇੱਕ ਤਰ੍ਹਾਂ ਦੀ ਵਿਲੱਖਣ ਚੀਜ਼ ਬਣਾ ਰਹੇ ਆ ਕਿ ਇੱਥੇ ਜਿਹੜੇ ਲੋਕ ਕੁਦਰਤ ਨੂੰ ਪਿਆਰ ਕਰਦੇ ਨੇ ਤੇ ਸਾਹਿਤ ਨੂੰ ਪਿਆਰ ਕਰਦੇ ਨੇ, ਇੱਥੇ ਜਿਹੜਾ ਪਹਿਲਾ ਸੈਕਸ਼ਨ ਹੈ, ਪਹਿਲੇ ਸੈਕਸ਼ਨ ਦੇ ਵਿੱਚ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਜਿਹੜੇ ਇਕਤਾਲੀ ਜਿਹੜੇ ਸਾਡੇ ਅੱਖਰ ਨੇ, ਉਹਨਾਂ ਤੇ ਸਾਰਿਆਂ ਦੇ ਪੱਥਰਾਂ ਤੇ ਖਦੇਰ ਕੇ ਊੜਾ, ਉਨਾਬ, ਆੜਾ, ਅੰਬ, ਉਹ ਇੱਕ ਤਰ੍ਹਾਂ ਦੇ ਜਿੱਥੇ ਆੜਾ ਅੰਬ ਦਾ ਪੱਥਰ ਲੱਗਿਆ ਹੋਊਗਾ ਉੱਥੇ ਨਾਲ ਹੀ ਉਹ ਬੂਟਾ ਵੀ ਲੱਗਿਆ ਹੋਊਗਾ, ਹੈਨਾ। ਤਾਂ ਇਦਾਂ ਹੀ ਸਾਰੇ ਪੁਰਾਣੇ ਪੋਏ ਜਿੰਨੇ ਸਾਡੇ ਬਾਬਾ ਫਰੀਦ ਤੋਂ ਲੈ ਕੇ ਸ਼ਿਵ ਕੁਮਾਰ ਤੱਕ ਜਿੰਨੇ ਜਿਨ੍ਹਾਂ ਨੇ ਕਵਿਤਾ ਨੂੰ ਸ਼ੁਰੂਆਤ ਕੀਤੀ ਤੇ ਇਸ ਮੰਜ਼ਿਲ ਤੱਕ ਪਹੁੰਚਾਇਆ, ਉਹਨਾਂ ਸਾਰਿਆਂ ਦੇ ਸਕੈਚ ਤੇ ਉਹਨਾਂ ਦੀ ਪੋਇਟਰੀ ਵੀ ਬਣਨੀ ਹੈ। ਇਹ ਢਾਈ ਏਕੜ ਦੇ ਕਰੀਬ ਬਾਗ ਆ ਜਿਹੜਾ ਮੇਰੇ ਛੋਟੇ ਵੀਰ ਹਰਿੰਦਰ ਨੇ ਜਗ੍ਹਾ ਡੈਡੀਕੇਟ ਕੀਤੀ ਆ। ਤਾਂ ਇਹ ਇੱਕ ਤਰ੍ਹਾਂ ਦਾ ਸਾਡਾ ਸੁਪਨਾ ਸਾਡਾ ਇਹ ਹੈ ਕਿ ਇਸ ਬਾਗ ਦੇ ਵਿੱਚ ਇਦਾਂ ਦੀ ਇੱਕ ਵਿਲੱਖਣ ਜਿਹੜੀ ਕਲਾ ਤੇ ਕੁਦਰਤ ਦਾ ਜਿਹੜਾ ਸੁਮੇਲ ਪੇਸ਼ ਕਰੀਏ ਕਿ ਜਿਹੜੇ ਲੋਕ ਪੰਜਾਬ ਆਉਂਦੇ ਆ, ਪੰਜਾਬ ਤੋਂ ਬਾਹਰ ਰਹਿੰਦੇ ਆ, ਪੰਜਾਬ ਨੂੰ ਪਿਆਰ ਕਰਦੇ ਆ, ਪਾਤਰ ਸਾਹਿਬ ਨੂੰ ਪਿਆਰ ਕਰਦੇ ਆ, ਉਹ ਇੱਥੇ ਦੇਖਣ ਆਉਣ।
ਅ, ਵੱਖ-ਵੱਖ ਸ਼ਖਸੀਅਤਾਂ ਆਈਆਂ, ਬੜਾ ਸਰਾਹਿਆ ਗਿਆ ਇਸ, ਕਿਉਂਕਿ ਪਹਿਲੀ ਵਾਰ ਦੇਖਿਆ ਕਿ ਪੰਜਾਬ 'ਚ ਕਿਸੇ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਕੀਤਾ ਗਿਆ। ਸਰ, ਕੀ ਕਹਿਣਾ ਚਾਹੋਗੇ?
ਜੀ
ਅ, ਲੱਗਦਾ ਕਿ ਜੇ ਉਪਰਾਲੇ ਹੋਰ ਕਵੀ ਜਿਵੇਂ ਬਹੁਤ ਜ਼ਿਆਦਾ ਨਾਮ ਜਿਹੜਾ ਰੌਣੀ ਸਾਹਿਬ ਉਹਨਾਂ ਨੇ ਲਏ ਆ, ਇਸ ਤਰ੍ਹਾਂ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੀ ਇਸ ਤਰ੍ਹਾਂ ਦੇ ਬਾਗ ਆ, ਉਹਨਾਂ ਦੀ ਯਾਦਗਾਰ ਜਿਹੜੀ ਬਣਾਉਣੀ ਚਾਹੀਦੀ?
ਜੀ ਨਹੀਂ, ਬਿਲਕੁਲ ਜੀ। ਦੇਖੋ, ਜਿਹੜਾ ਜਿਵੇਂ ਪਹਿਲਾਂ ਰੌਣੀ ਸਾਹਿਬ ਬੋਲ ਵੀ ਰਹੇ ਸੀ ਕਿ ਅੱਜ ਕੱਲ੍ਹ ਲੋਕਾਂ ਦੀ ਕਿਤਾਬਾਂ 'ਚ ਰੁਚੀ ਬੜੇ ਲੋਕਾਂ ਦੀ ਨਵੀਂ ਜਨਰੇਸ਼ਨ ਦੀ ਘੱਟ ਆ, ਤਾਂ ਉਹ ਇਸੇ ਕਰਕੇ ਅਸੀਂ ਜਿਹੜੀ ਇਹ ਵਰਣਮਾਲਾ, ਅੱਖਰਮਾਲਾ, ਇਹ ਕਿਤਾਬਾਂ ਦੇ ਵਿੱਚ ਹੁੰਦਿਆਂ ਹੁੰਦਿਆਂ ਨਾਲ ਨਾਲ ਅਸੀਂ ਲਾਈਵ ਲੈ ਆਂਦੀ ਆ। ਤਾਂ ਉਹ ਜੇ ਜੇ ਇਦਾਂ ਦੇ ਉਪਰਾਲੇ ਵੱਖ-ਵੱਖ ਕਵੀਆਂ ਨਾਲ ਜੋੜ ਕੇ, ਇਕੱਲੇ ਕਵੀ ਨਹੀਂ, ਈਵਨ ਬਹੁਤ ਜਿਹੜੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਸ਼ਖਸੀਅਤਾਂ ਨੇ ਸਾਡੇ ਵਿੱਚ ਮੌਜੂਦ ਹੁੰਦੀਆਂ ਜਾਂ ਚਲੀਆਂ ਜਾਂਦੀਆਂ ਨੇ, ਉਹਨਾਂ ਦੇ ਨਾਂ ਦੇ ਜੇ ਬਾਗ ਬਣਾਵਾਂਗੇ ਤਾਂ ਲੋਕ ਬਾਗਾਂ 'ਚ ਜਾਣਗੇ ਤੇ ਨਹੀਂ ਤਾਂ ਫਿਰ ਚਿੱਟੇ ਵਾਲਿਆਂ ਕੋਲੇ ਤੇ ਠੇਕੇ ਤੇ ਜਾਣਗੇ। ਜੋ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਜੋ ਦੇਵਾਂਗੇ ਤਾਂ ਉਹ ਉਹੀ ਉਹ ਕੰਸੀਵ ਕਰਨਗੇ।
ਅੱਗੇ ਵਧਦੇ ਹਾਂ, ਉਧਰ ਪੰਜਾਬ ਭਰ ਦੇ ਵਿੱਚ ਚਾਈਨਾ ਡੋਰ ਦੇ ਉੱਤੇ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਸੋ ਚਾਈਨਾ ਡੋਰ ਵੇਚਣ ਤੇ ਖਰੀਦਣ ਵਾਲਿਆਂ ਦੇ ਖਿਲਾਫ ਹੁਣ ਪੁਲਿਸ ਵੱਲੋਂ ਪੈਣੀ ਨਜ਼ਰ ਬਣਾ ਕੇ ਰੱਖੀ ਗਈ ਹੈ। ਸੋ ਅੰਮ੍ਰਿਤਸਰ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਲੋਹੜੀ ਦੇ ਤਿਉਹਾਰ ਮੌਕੇ ਬੱਚਿਆਂ ਅਤੇ ਨੌਜਵਾਨਾਂ ਵੱਲੋਂ ਅਸਮਾਨ ਦੇ ਵਿੱਚ ਰੰਗ ਬਰੰਗੀਆਂ ਪਤੰਗਾਂ ਉਡਾ ਕੇ ਪਤੰਗਬਾਜ਼ੀ ਕੀਤੀ ਜਾਂਦੀ ਹੈ, ਲੇਕਿਨ ਕੁਝ ਸਾਲਾਂ ਤੋਂ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕੀਤੀ ਜਾ ਰਹੀ ਹੈ। ਹਾਲਾਂਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਇਹ ਚਾਈਨਾ ਡੋਰ ਹੈ ਜਿਹੜੀ ਬੈਨ ਕਰ ਦਿੱਤੀ ਗਈ, ਲੇਕਿਨ ਲੋਕ ਫਿਰ ਵੀ ਚੋਰੀ ਛਿਪੇ ਚਾਈਨਾ ਡੋਰ ਦੀ ਖਰੀਦਦਾਰੀ ਕਰਦੇ ਨਜ਼ਰ ਆ ਰਹੇ ਨੇ, ਜਿਸ ਦੇ ਖਿਲਾਫ ਪੁਲਿਸ ਵੱਲੋਂ ਹੁਣ ਸਕੰਜਾ ਜਿਹੜਾ ਕੱਸਿਆ ਜਾ ਰਿਹਾ ਹੈ ਤੇ ਅੰਮ੍ਰਿਤਸਰ ਪੁਲਿਸ ਵੱਲੋਂ ਬਹੁਤ ਹੀ ਸਖਤ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨੇ। ਉੱਥੇ ਪੁਲਿਸ ਵੱਲੋਂ ਡਰੋਨ ਦੇ ਰਾਹੀਂ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਸੋ ਦੂਜੇ ਪਾਸੇ ਲੋਹੜੀ ਤੋਂ ਇੱਕ ਦਿਨ ਪਹਿਲਾਂ ਅੰਮ੍ਰਿਤਸਰ ਸੈਂਟਰ ਹਲਕੇ ਦੇ ਵਿੱਚ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਨਾਕਾਬੰਦੀ ਕਰਕੇ ਪਤੰਗ ਖਰੀਦਣ ਆ ਰਹੇ ਲੋਕਾਂ ਦੀ ਚੈਕਿੰਗ ਕੀਤੀ ਗਈ ਅਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਸੀਪੀ ਸੈਂਟਰਲ ਜਸਪਾਲ ਸਿੰਘ ਨੇ ਆਖਿਆ ਕਿ ਇੱਕ ਪਾਸੇ ਲੋਹੜੀ ਦਾ ਤਿਉਹਾਰ ਹੈ ਤੇ ਦੂਜੇ ਪਾਸੇ ਛੱਬੀ ਜਨਵਰੀ ਦੇ ਤਿਉਹਾਰ ਦੇ ਮੱਦੇਨਜ਼ਰ ਪੁਲਿਸ ਵੱਲੋਂ ਸਖਤ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ ਤੇ ਵੱਖ-ਵੱਖ ਥਾਵਾਂ ਤੇ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ। ਉੱਥੇ ਹੀ ਬਾਜ਼ਾਰਾਂ ਦੇ ਵਿੱਚ ਦੁਕਾਨਦਾਰ ਜੋ ਕਿ ਚਾਈਨਾ ਡੋਰ ਵੇਚ ਰਹੇ ਨੇ, ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਮਾਨਯੋਗ ਸੀਪੀ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਦੇ ਉੱਤੇ ਅਸੀਂ ਇਹ ਜਿਹੜਾ ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਉਸ ਤੋਂ ਬਾਅਦ ਛੱਬੀ ਜਨਵਰੀ ਦਾ ਤਿਉਹਾਰ ਆ ਰਿਹਾ, ਉਹਦੇ ਸੰਬੰਧ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਇਹਦੇ ਸਾਰੇ ਸ਼ਹਿਰ ਦੇ ਵਿੱਚ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ ਤੇ ਜਿਹੜਾ ਲੋਹੜੀ ਦਾ ਤਿਉਹਾਰ ਵੀ ਉਹ ਧੂਮਧਾਮ ਨਾਲ ਮਨਾ ਸਕਣ। ਤੇ ਮੇਰੀ ਲੋਕਾਂ ਅੱਗੇ ਅਪੀਲ ਵੀ ਹੈ ਵੀ ਲੋਹੜੀ ਦਾ ਤਿਉਹਾਰ ਤੁਸੀਂ ਆਪਣੇ ਸ਼ੌਕ ਨਾਲ ਮਨਾਓ, ਲੇਕਿਨ ਚਾਈਨਾ ਡੋਰ ਦੇ ਨਾਲ ਗੁੱਡੀਆਂ ਤੁਸੀਂ ਉਡਾਉਣ ਤੋਂ ਗੁਰੇਜ਼ ਕਰੋ, ਕਿਉਂਕਿ ਇੱਕ ਤੇ ਖੂਨੀ ਡੋਰ ਆ, ਇਹ ਲੋਕਾਂ ਦੇ ਜਾਨ ਮਾਲ ਦੀ ਵਾਸਤੇ ਬਹੁਤ ਖਤਰੇ ਵਾਲੀ ਆ, ਪਸ਼ੂਆਂ ਵਾਸਤੇ, ਪੰਛੀਆਂ ਵਾਸਤੇ ਬਹੁਤ ਖਤਰਾ ਹੈ, ਤੇ ਦੂਸਰਾ ਇਹ ਗੈਰ ਕਾਨੂੰਨੀ ਵੀ ਹੈ। ਜੇ ਤੁਸੀਂ ਇਹਦੀ ਵਰਤੋਂ ਕਰੋਗੇ ਤਾਂ ਤੁਹਾਡੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ। ਅਸੀਂ ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਇਹੀ ਮੁਹਿੰਮ ਚਲਾਈ ਵੀ ਹੋਈ ਹੈ, ਲੋਕਾਂ ਨੂੰ ਸੁਚੇਤ ਵੀ ਕਰ ਰਹੇ ਹਾਂ ਤੇ ਕਾਰਵਾਈ ਵੀ ਕਰ ਰਹੇ ਹਾਂ। ਹੁਣ ਵੀ ਮੇਰੀ ਲੋਕਾਂ ਅੱਗੇ ਇਹੀ ਅਪੀਲ ਆ ਵੀ ਤੁਸੀਂ ਇਸ ਤੋਂ ਬਚੋ।
ਹਾਂ, ਜੇ ਦੇਖਿਆ ਜਾਵੇ ਤਾਂ ਪਿਛਲੇ ਦਿਨੀ ਕਾਫੀ ਰਿਕਵਰੀ ਕੀਤੀ ਹੈ ਤੁਸੀਂ ਚਾਈਨਾ ਗੱਟੂਆਂ ਦੀ, ਤਾਂ ਅ, ਕਾਫੀ ਅਵੇਅਰਨੈਸ ਵੀ ਲੋਕਾਂ ਨੂੰ ਮਿਲੀ ਹੈ, ਲੋਕ ਜਾਗਰੂਕ ਵੀ ਹੋਏ ਨੇ। ਹੁਣ ਜਿਵੇਂ ਕੱਲ੍ਹ ਲੋਹੜੀ ਦਾ ਤਿਉਹਾਰ ਹੈ, ਤਾਂ ਲੋਕਾਂ ਨੂੰ ਖਾਸ ਖਾਸ ਕਰਕੇ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਤੇ ਪ੍ਰਾਊਡ ਵੀ ਹੈ ਵੀ ਅਸੀਂ ਪਿਛਲੇ ਇੱਕ ਮਹੀਨੇ ਤੋਂ ਜਿਹੜੀ ਮੁਹਿੰਮ ਚਲਾਈ ਸੀ, ਉਹਨੂੰ ਮਤਲਬ ਕਿ ਬਹੁਤ ਹੀ ਭਰਵਾਂ ਹੁੰਗਾਰਾ ਵੀ ਮਿਲਿਆ ਹੈ ਤੇ ਇਹ ਚਾਈਨਾ ਡੋਰ ਦੇ ਉੱਤੇ ਕਾਫੀ ਹੱਦ ਤੱਕ ਰੋਕ ਵੀ ਲੱਗੀ ਹੈ। ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਆ ਵੀ ਜਿਹੜੇ ਪੁਰਾਣੇ ਰਵਾਇਤੀ ਡੋਰ ਬਣਾਉਣ ਵਾਲੇ ਅੱਡੇ ਸੀ, ਉਹ ਸ਼ਹਿਰ 'ਚ ਫਿਰ ਤੋਂ ਨਜ਼ਰ ਆਉਣ ਲੱਗ ਪਏ ਆ ਤੇ ਉਹਨਾਂ ਨੇ ਸਾਨੂੰ ਮਤਲਬ ਕਿ ਐਪਰੀਸ਼ੀਏਟ ਵੀ ਬਹੁਤ ਕੀਤਾ ਹੈ ਵੀ ਤੁਹਾਡੀ ਵਜ੍ਹਾ ਦੇ ਨਾਲ ਸਾਡੀ ਰੋਜੀ ਰੋਟੀ ਜਿਹੜੀ ਦੁਬਾਰਾ ਚੱਲ ਪਈ ਹੈ। ਤੇ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਤੁਸੀਂ ਚਾਈਨਾ ਡੋਰ ਛੱਡ ਕੇ ਤੇ ਰਵਾਇਤੀ ਡੋਰ ਵਾਲੇ ਪਾਸੇ ਆਓ। ਇੱਕ ਤਾਂ ਤੁਹਾਡੇ ਸ਼ੌਂਕ ਪੂਰੇ ਹੋਣਗੇ ਤੇ ਦੂਸਰਾ ਜਿਹੜਾ ਵਾਤਾਵਰਨ ਦੀ ਜਿਹੜੀ ਆ ਸਾਂਭ ਸੰਭਾਲ, ਸੁਰੱਖਿਆ ਤੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਵੀ ਬਣੀ ਰਹੂਗੀ।
ਅ, ਜੇ ਦੇਖਿਆ ਜਾਵੇ ਤਾਂ ਕਿੰਨੀ ਜਗ੍ਹਾ ਜਗ੍ਹਾ ਤੇ ਹੁਣ ਇਸ ਇਸ ਸਮੇਂ ਜਿਹੜੇ ਨਾਕੇਬੰਦੀ ਕੀਤੀ ਹੋਈ ਹੈ, ਕਿਹੜੇ ਕਿਹੜੇ ਥਾਣੇ ਵਾਸਤੇ?
ਇਹ ਪੂਰੇ ਕਮਿਸ਼ਨਰੇਟ ਦੇ ਵਿੱਚ ਸਾਰੇ ਥਾਣਿਆਂ ਦੇ ਵਿੱਚ, ਸਾਰੀਆਂ ਚੌਂਕੀਆਂ ਦੇ ਵਿੱਚ ਨਾਕਾਬੰਦੀ ਕਰਕੇ ਜਿਹੜੀ ਆ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਆ ਤੇ ਸੀਨੀਅਰ ਡੀਸੀਪੀ ਸਾਹਿਬ ਲੈਵਲ ਦੇ ਅਫਸਰ ਜਿਹੜੇ ਆ ਉਹ ਇਹਦੀ ਸੁਪਰਵਿਜ਼ਨ ਕਰ ਰਹੇ ਨੇ ਇਹਦੇ ਵਿੱਚ ਚਾਰ ਡੀਸੀਪੀ ਸਾਹਿਬ ਤੇ ਚਾਰ ਏਡੀਸੀਪੀ ਸਾਹਿਬ ਤੇ ਬਾਕੀ ਸਾਰੇ ਹਲਕਾ ਜੀਓ ਜੀਓ ਸਾਰੇ ਸਾਰੇ ਐਸਐਚਓ, ਸਾਰੇ ਚੌਂਕੀ ਇੰਚਾਰਜ ਤੇ ਜਿਹੜੇ ਪ੍ਰੋਪਰ ਚੈਕਿੰਗ ਕਰਕੇ ਜਿਹੜੀ ਆ ਇਹਦੀ ਆ ਸਰਕਾਰ ਕਰ ਰਹੇ ਨੇ।
ਅੱਗੇ ਵਧਦੇ, ਉਧਰ ਆਮ ਆਦਮੀ ਪਾਰਟੀ ਦੀ ਸਪੋਕਸਪਰਸਨ ਪ੍ਰਿਯੰਕਾ ਕੱਕੜ ਨੇ ਭਾਜਪਾ ਦੇ ਉੱਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਅਮਿਤ ਸ਼ਾਹ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਨ ਦੇ ਵਿੱਚ ਅਸਫਲ ਰਹੇ ਨੇ। ਨਾਲ ਹੀ ਉਹਨਾਂ ਦਾ ਆਖਣਾ ਹੈ ਕਿ ਭਾਜਪਾ ਨੇਤਾ ਸ਼੍ਰੀਮਤੀ ਇਰਾਨੀ ਨੇ ਵੀ ਮੰਨਿਆ ਕਿ ਅਮਿਤ ਸ਼ਾਹ ਗ੍ਰਹਿ ਮੰਤਰੀ ਵਜੋਂ ਆਪਣਾ ਕੰਮ ਕਰਨ ਦੇ ਵਿੱਚ ਅਸਫਲ ਰਹੇ ਨੇ ਅਤੇ ਅਮਿਤ ਸ਼ਾਹ ਦੇਸ਼ ਦੀਆਂ ਸਰਹੱਦਾਂ ਦੀ ਰੱਖਿਆ ਨਹੀਂ ਕਰ ਸਕੇ, ਜਿਸ ਕਾਰਨ ਰੋਹਿੰਗੀਆ ਪੂਰੇ ਦੇਸ਼ ਦੇ ਵਿੱਚ ਆ ਕੇ ਵਸੇ ਹੋਏ ਨੇ। ਉੱਥੇ ਭਾਜਪਾ ਦੇ ਕੋਲ ਦਿੱਲੀ ਦੇ ਲਈ ਕੋਈ ਕੰਮ, ਕੋਈ ਦ੍ਰਿਸ਼ਟੀ ਅਤੇ ਕੋਈ ਚਿਹਰਾ ਨਹੀਂ ਹੈ ਅਤੇ ਹੁਣ ਉਹ ਆਪਣੀ ਹਾਰ ਨੂੰ ਯਕੀਨੀ ਸਮਝ ਰਹੇ ਨੇ। ਇਸ ਲਈ ਹੁਣ ਉਹ ਸਾਡੇ ਵਿਧਾਇਕਾਂ ਦੇ ਵਿਰੁੱਧ ਕੇਸ ਦਰਜ ਕਰ ਰਹੇ ਨੇ।
अभी थोड़ी देर पहले बीजेपी की एक बड़ी नेत्री ने, स्मृति ईरानी जी ने एक बहुत महत्वपूर्ण मुद्दा उठाया। आज हम उनकी बातों से इत्तेफाक रखते हैं। उन्होंने प्रमुख तौर पर यह कहा कि Amit Shah ji as a law minister एक टोटल फेलियर रहे हैं। उन्होंने कहा कि Amit Shah ji as a home minister borders की सिक्योरिटी नहीं कर पाए हैं और देश में हर जगह रोहिंग्या बसे हुए हैं। आज देश में आप न्यूज पढ़ेंगे तो पता चलेगा गुजरात में रोहिंग्या है, उत्तर प्रदेश में रोहिंग्या है, हरियाणा में रोहिंग्या है और म्यांमार, नागालैंड, असम, झारखंड, बिहार, उत्तर प्रदेश, ये सारे रास्ते क्रॉस करते करते रोहिंग्या दिल्ली <coughs> पहुंच गए हैं। उससे साफ दिखता है कि अमित शाह जी ना तो एक्सटर्नल बॉर्डर सिक्योरिटी में बॉर्डर्स को सुरक्षित कर पाए और ना ही दिल्ली में इंटरनल सिक्योरिटी को सुरक्षित कर पाए। दिल्ली में भी कानून व्यवस्था, लॉ एंड ऑर्डर सीधे तौर पर अमित शाह जी के अंडर आता है और देश की बॉर्डर सिक्योरिटी भी अमित शाह जी के अंदर आती है। स्मृति ईरानी जी ने आज हिम्मत करके अमित शाह जी को चैलेंज किया है। उन्होंने कहा है कि ऐसे देशद्रोह में उनके ऊपर मुकदमा होना चाहिए जो बुरी तरह से बॉर्डर सिक्योर करने में फेल रहे हैं। अब हम देख रहे हैं कि चुनाव आते आते भाजपा वाले, क्योंकि उनको अपनी हार साफ दिख रही है, वो तिलमिलाए हुए हैं, उनकी बौखलाहट साफ नजर आ रही है, क्योंकि ना उनके पास दिल्ली के लिए कोई आगे का एजेंडा, ना दिल्ली के लिए कोई विजन, ना दिल्ली के लिए कोई चेहरा।
तो वो जानबूझकर हमारे विधायकों पर अपनी पुरानी एस ओ पी के तहत एक और झूठा केस कर रहे हैं। हमने पहले भी आपको जानकारी दी कि वो तो आतिशी जी को भी अरेस्ट करने वाले हैं। ये भाजपा का घिसा पिटा पैटर्न है कि जब वो अपनी हार देखती है तो वो हर तरह की एजेंसी का दुरुपयोग करती है। अभी तो हमारे नेताओं पर आप देखेंगे E D, C B I के छापे भी पड़ेंगे और जैसा मैंने पहले कहा, आतिशी जी के अरेस्ट होने की भी पूरी संभावना है।
ਅੱਗੇ ਵਧਦੇ ਹਾਂ, ਉਧਰ ਐਸ ਬੀ ਆਈ ਗ੍ਰਾਹਕ ਸੇਵਾ ਕੇਂਦਰ ਚਲਾਉਣ ਵਾਲੇ ਵਿਅਕਤੀ ਨੇ ਇੱਕ ਔਰਤ ਨੂੰ ਸਾਈਬਰ ਅਪਰਾਧੀਆਂ ਦੇ ਧੋਖੇ ਤੋਂ ਬਚਾ ਲਿਆ। ਸੋ ਐਸ ਬੀ ਆਈ ਗ੍ਰਾਹਕ ਸੇਵਾ ਕੇਂਦਰ ਚਲਾਉਣ ਵਾਲੇ ਮੁਲਾਜ਼ਮ ਸਮਿਤ ਕੁਮਾਰ ਨੇ ਆਖਿਆ ਕਿ ਇੱਕ ਔਰਤ ਉਸਦੇ ਸੈਂਟਰ ਦੇ ਵਿੱਚ ਆਈ ਸੀ ਅਤੇ ਉਸ ਨੂੰ ਇੱਕ ਲੱਖ ਰੁਪਏ ਦਿੱਤੇ ਤੇ ਉਹ ਪੈਸੇ ਖਾਤੇ ਦੇ ਵਿੱਚ ਜਮ੍ਹਾਂ ਕਰਵਾਉਣ ਦੇ ਲਈ ਕਿਹਾ ਗਿਆ ਅਤੇ ਇਹ ਔਰਤ ਕਾਫੀ ਪਰੇਸ਼ਾਨ ਵੀ ਦਿਖਾਈ ਦੇ ਰਹੀ ਸੀ। ਤੇ ਜਦੋਂ ਔਰਤ ਨੇ ਦੱਸਿਆ ਕਿ ਉਸਦਾ ਪੁੱਤਰ ਵਿਦੇਸ਼ ਦੇ ਵਿੱਚ ਕੰਮ ਕਰਦਾ ਹੈ ਅਤੇ ਕਿਸੇ ਨੇ ਉਸ ਨੂੰ ਫੋਨ ਕਰਕੇ ਦੱਸਿਆ ਕਿ ਉਸਦੇ ਪੁੱਤਰ ਦਾ ਵਿਦੇਸ਼ ਦੇ ਵਿੱਚ ਹਾਦਸਾ ਹੋ ਗਿਆ, ਜਿਸ ਦੇ ਵਿੱਚ ਇੱਕ ਔਰਤ ਜ਼ਖਮੀ ਵੀ ਦੱਸੀ ਗਈ। ਉੱਥੇ ਹੀ ਤੁਰੰਤ ਇਲਾਜ ਦੇ ਲਈ ਇੱਕ ਲੱਖ ਰੁਪਏ ਮੰਗੇ ਗਏ ਤੇ ਇਹ ਪੈਸੇ ਖਾਤੇ ਦੇ ਵਿੱਚ ਜਮ੍ਹਾਂ ਕਰਵਾਉਣ ਦੀ ਗੱਲ ਵੀ ਆਖੀ ਗਈ। ਉੱਥੇ ਹੀ ਐਸ ਬੀ ਆਈ ਗ੍ਰਾਹਕ ਸੇਵਾ ਕੇਂਦਰ ਦੇ ਇਸ ਮੁਲਾਜ਼ਮ ਵੱਲੋਂ ਮੌਕੇ ਦੇ ਉੱਤੇ ਮੀਡੀਆ ਕਰਮਚਾਰੀਆਂ ਨੂੰ ਬੁਲਾਇਆ ਗਿਆ ਤੇ ਜਦੋਂ ਉਸ ਨੂੰ ਆਪਣੇ ਪੁੱਤਰ ਦੇ ਨਾਲ ਫੋਨ ਤੇ ਗੱਲ ਕਰਵਾਉਣ ਦੇ ਲਈ ਕਿਹਾ ਤਾਂ ਸਥਿਤੀ ਪੂਰੀ ਤਰ੍ਹਾਂ ਸਪਸ਼ਟ ਹੋ ਗਈ ਅਤੇ ਔਰਤ ਧੋਖਾਧੜੀ ਦਾ ਸ਼ਿਕਾਰ ਹੋਣ ਤੋਂ ਬਚ ਗਈ ਹੈ। ਸੋ ਸੁਮਿਤ ਕੁਮਾਰ ਨੇ ਪੱਤਰਕਾਰਾਂ ਦੀ ਮੌਜੂਦਗੀ ਦੇ ਵਿੱਚ ਔਰਤ ਦੇ ਪਤੀ ਲਖਵਿੰਦਰ ਸਿੰਘ ਨੂੰ ਇੱਕ ਲੱਖ ਰੁਪਏ ਵਾਪਸ ਕਰ ਦਿੱਤੇ ਨੇ।
ਇਹ ਕਹਿੰਦੇ ਵੀ ਲੱਖ ਰੁਪਇਆ ਪਾਉਣਾ ਹੈ।
ਹੂੰ।
ਤੇ ਮੈਂ ਕਿਹਾ ਜੀ ਕਿਹਨੂੰ ਪਾਉਣਾ ਹੈ? ਕਹਿੰਦੇ ਤੁਸੀਂ ਪਾ ਦਿਓ ਵੀ ਸਾਡੇ ਰਿਸ਼ਤੇਦਾਰਾਂ ਨੂੰ ਪਾਉਣਾ ਹੈ।
ਹੂੰ।
ਤੇ ਮੈਨੂੰ ਡਾਊਟ ਲੱਗਿਆ ਤੇ ਉਹਨਾਂ ਉਧਰੋਂ ਇਹਨਾਂ ਦੀ ਬੇਟੀ ਦਾ ਫੋਨ ਆਇਆ ਵੀ ਮਾਤਾ ਤੂੰ ਕਿੱਥੇ ਹੈ?
ਹੂੰ। ਹੂੰ।
ਤੇ ਮੈਂ ਫਿਰ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਤੁਹਾਨੂੰ ਕੋਈ ਫਰੋਡ ਕਾਲ ਤਾਂ ਨਹੀਂ ਆਈ? ਕਹਿੰਦੇ ਨਹੀਂ ਆਈ। ਤੇ ਮੈਂ ਕਿਹਾ ਤੁਸੀਂ ਡਰਿਓ ਨਾ ਵੀ ਚੱਲ ਮੈਂ ਤੁਹਾਡੇ ਬੇਟੇ ਵਾਂਗੂ ਹਾਂ, ਤੁਸੀਂ ਮੈਨੂੰ ਦੱਸੋ ਸਾਰੀ ਗੱਲ ਦੱਸੋ। ਮੈਂ ਕਿਹਾ, ਕਹਿੰਦੇ ਵੀ ਦੱਸਿਆ ਨਹੀਂ ਇਹਨਾਂ ਨੇ ਕੁਝ ਵੀ। ਤੇ ਫਿਰ ਮੈਨੂੰ ਲੱਗਿਆ ਡਾਊਟ ਵੀ ਲੱਖ ਰੁਪਈਆ ਤਾਂ ਇਹ ਗਲਤ ਜਾ ਰਿਹਾ। ਤੇ ਫਿਰ ਮੈਂ ਕਿਹਾ ਤੁਸੀਂ ਆਪਣੇ ਬੇਟੇ ਨਾਲ ਮਿਲਾਓ ਜਿਹਨੂੰ ਪਾਉਣਾ ਹੈ। ਉਹ ਬਾਹਰਲੀ ਕੰਟਰੀ ਸੀਗਾ, ਉੱਥੇ ਕਾਲ ਕਰੀ, ਉਹਨਾਂ ਨਾਲ ਗੱਲ ਕਰੀ, ਕਹਿੰਦੇ ਵੀ ਇਹ ਫਰੋਡ ਕਾਲ ਆ, ਵੀ ਮੈਂ ਬਿਲਕੁਲ ਠੀਕ ਹਾਂ, ਕੋਈ ਐਕਸੀਡੈਂਟ ਨਹੀਂ ਹੋਇਆ ਹੈਗਾ ਮੇਰੇ ਤੋਂ। ਤੇ ਫਿਰ ਮੈਂ ਇੰਨੇ ਦੇ ਵਿੱਚ ਤੁਹਾਡੇ ਨਾਲ ਪੱਤਰਕਾਰਾਂ ਨਾਲ ਸੰਪਰਕ ਕੀਤਾ ਵੀ ਇਹ ਜੋ ਵੀ ਹੈ ਇਹਦੇ।
ਤੇ ਕਿਸ ਨਾਮ ਦਾ ਅਕਾਊਂਟ ਹੈ? ਤੁਸੀਂ ਉਹ ਸਾਈਬਰ ਠੱਗ ਨਾਲ ਵੀ ਗੱਲ ਕੀਤੀ?
ਹਾਂਜੀ, ਮੈਂ ਗੱਲ ਕੀਤੀ ਹੈ ਜੀ, ਰਿੰਕੂ ਕੁਮਾਰ ਮੀਨਾ ਦੇ ਨਾਮ ਤੇ H D F C bank ਦਾ ਅਕਾਊਂਟ ਨੰਬਰ ਹੈ।
ਮੈਂ ਤਾਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਸਾਡਾ ਮੌਕਾ ਸੰਭਿਆ, ਮੌਕੇ ਦਾ ਧੰਨਵਾਦ ਕਰਦਾ, ਕਿਉਂਕਿ ਅਸੀਂ ਗਰੀਬ ਸੀ, ਅਸੀਂ ਮਰ ਜਾਣਾ ਸੀ, ਵਿਆਜ ਹੀ ਸਾਡੇ ਕੋਲ ਨਹੀਂ ਸੀ ਲੱਥਣਾ।
ਤੁਹਾਡਾ ਬੇਟਾ ਹੀ ਹੈ?
ਹਾਂ- ਹਾਂਜੀ, ਬੇਟਾ ਸਾਡਾ ਬਾਹਰ ਜੀ।
ਜਿਹਦੇ ਬਾਰੇ ਫੋਨ ਆਇਆ?
ਹਾਂ, ਨਹੀਂ, ਬੇਟਾ ਪ- ਬੇਟਾ ਤਾਂ ਬਾਹਰ ਠੀਕ ਠਾਕ ਆ, ਇਹ ਫਰਾਡ ਬੰਦੇ ਆ ਜਿਨ੍ਹਾਂ ਨੇ ਫੋਨ ਕੀਤਾ ਜੀ।
ਉਹ ਬੇਟੇ ਦੀ ਗੱਲ ਹੋਈ ਸੀ ਮੇਰੀ।
ਬੇਟੇ ਦੀ ਗੱਲ ਆਈ, ਬੇਟਾ ਠੀਕ ਠਾਕ ਹੈ ਜੀ।
ਹਾਏ ਹਾਏ ਹਾਏ।
ਅੱਗੇ ਵਧਦੇ, ਉਧਰ ਬੀਤੇ ਦਿਨੀ ਬਠਿੰਡਾ ਦੇ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਅੱਠ ਘਰਾਂ ਨੂੰ ਅੱਗ ਲਗਵਾਉਣ ਵਾਲੇ ਮਾਮਲੇ 'ਚ ਪੁਲਿਸ ਨੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਇਸ ਮਾਮਲੇ ਨੂੰ ਲੈ ਕੇ ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਨੰਬਰ ਤਿੰਨ ਦਰਜ ਕੀਤੀ ਗਈ, ਉੱਥੇ ਹੀ ਬੱਤੀ ਮੁਲਜ਼ਮਾਂ ਦੇ ਖਿਲਾਫ ਮੁਕੱਦਮਾ ਦਾਇਰ ਕੀਤਾ ਗਿਆ ਸੀ।
ਜਿਸ ਦੇ ਵਿੱਚੋਂ ਸੱਤ ਬਾਏ ਨੇਮ ਮੁਲਜ਼ਮ ਹਨ ਅਤੇ ਇਹਨਾਂ ਦੇ ਵਿੱਚੋਂ ਤਿੰਨ ਦੀ ਗ੍ਰਿਫਤਾਰੀ ਕੀਤੀ ਗਈ ਹੈ। ਸੋ ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਕਿ ਮੁੱਢਲੀ ਜਾਣਕਾਰੀ ਦੇ ਵਿੱਚ ਸਾਹਮਣੇ ਆਇਆ ਕਿ ਇਹਨਾਂ ਦੋਵੇਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਚੱਲ ਰਹੀ ਸੀ, ਜਿਨ੍ਹਾਂ ਦੇ ਵਿੱਚੋਂ ਜਸਪ੍ਰੀਤ ਸਿੰਘ ਦੇ ਵੱਲੋਂ ਬਿਆਨ ਦਰਜ ਕਰਵਾਇਆ ਗਿਆ ਕਿ ਰਵਿੰਦਰ ਸਿੰਘ ਜੋ ਕਿ ਨਸ਼ਾ ਵੇਚਣ ਦਾ ਕੰਮ ਕਰਦਾ ਹੈ ਅਤੇ ਉਸ ਨੂੰ ਰੋਕਣ ਦੀ ਕੋਸ਼ਿਸ਼ ਵੀ ਪਿੰਡ ਦੇ ਲੋਕਾਂ ਵੱਲੋਂ ਕੀਤੀ ਗਈ, ਤਾਂ ਉਸ ਦੇ ਵੱਲੋਂ ਰੋਕਣ ਵਾਲੇ ਵਿਅਕਤੀਆਂ ਦੇ ਘਰਾਂ ਨੂੰ ਅੱਗ ਤੱਕ ਲਗਾ ਦਿੱਤੀ ਗਈ। ਸੋ ਦੂਜੇ ਪਾਸੇ ਗ੍ਰਿਫਤਾਰ ਕੀਤੇ ਗਏ ਤਿੰਨੇ ਮੁਲਜ਼ਮਾਂ ਨੂੰ ਹੁਣ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਤੋਂ ਹੋਰ ਵੀ ਡੂੰਘਾਈ ਦੇ ਨਾਲ ਪੁਲਿਸ ਹੁਣ ਪੁੱਛਗਿੱਛ ਕਰ ਰਹੀ ਹੈ। ਸੋ ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਕਿ ਰਵਿੰਦਰ ਸਿੰਘ ਦੇ ਉੱਪਰ ਪਹਿਲਾਂ ਕੋਈ ਨਸ਼ੇ ਤਸਕਰੀ ਦਾ ਜਾਂ ਕੋਈ ਹੋਰ ਮੁਕੱਦਮਾ ਦਰਜ ਨਹੀਂ, ਪਰ ਫਿਰ ਵੀ ਅਸੀਂ ਇਸ ਮਾਮਲੇ ਦੀ ਤਹਿ ਤੱਕ ਜਾਂਚ ਕਰ ਰਹੇ ਹਾਂ। ਸੋ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਇਹਨਾਂ ਦੇ ਵਿੱਚੋਂ ਕੌਣ-ਕੌਣ ਵਿਅਕਤੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ। ਸੋ ਉਹਨਾਂ ਨੇ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਮਿਤੀ ਨੌਂ ਤਰੀਕ ਦੀ ਰਾਤ ਜਿਹੜਾ ਪਿੰਡ ਦਾਨ ਸਿੰਘ ਵਾਲਾ ਜਸਪ੍ਰੀਤ ਸਿੰਘ ਤੇ ਉਹਦੇ ਅਹ, ਜਿਹੜੇ ਆਂਢੀ ਗੁਆਂਢੀ ਸੀਗੇ, ਉਹਨਾਂ ਦੇ ਅਹ, ਸੱਤ ਘਰਾਂ ਦੇ ਕਰੀਬ ਜਿਹੜੀ ਸੀਗੀ ਇੱਕ ਅੱਗ ਲਗਾਉਣ ਦੀ ਘਟਨਾ ਸਾਹਮਣੇ ਆਈ ਸੀਗੀ, ਜਿਹਦੇ ਵਿੱਚ ਰਮਿੰਦਰ ਸਿੰਘ ਤੇ ਉਹਦੇ ਨਾਲ ਦੇ ਸਾ- ਜਿਹੜੇ ਸਾਥੀ ਸੀਗੇ, ਉਹ ਇਨਵੋਲਵ ਸੀਗੇ। ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਤਿੰਨ ਥਾਣਾ ਨੇਹੀਆਂਵਾਲਾ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਅੰਡਰ ਤਿੰਨ ਸੌ ਛੱਬੀ G of B N S and other relevant section of B N S। ਇਸ ਮੁਕੱਦਮੇ ਦੇ ਵਿੱਚ ਸੱਤ ਦੋਸ਼ੀ ਬਾਈ ਨੇਮ ਸੀਗੇ ਤੇ ਬਾਕੀ ਅ, ਤਕਰੀਬਨ ਸਤਾਰਾਂ ਦੇ ਕਰੀਬ ਜਿਹੜੇ ਦੋਸ਼ੀ ਅਨਨੋਨ ਬੰਦੇ ਸੀਗੇ। ਸੋ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਸ ਮੁਕੱਦਮਾ ਨੂੰ ਅ, ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਸੀਆਈਏ, ਡੀਐਸਪੀ ਭੁੱਚੋ, ਐਸਐਚਓ ਨੇਹੀਆਂਵਾਲਾ, ਚੌਂਕੀ ਇੰਚਾਰਜ ਗੋਨਿਆਣਾ ਦੀ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਅਸੀਂ ਇਸ ਮੁਕੱਦਮੇ ਦੇ ਵਿੱਚ ਤਿੰਨ ਦੋਸ਼ੀ ਜਿਹੜੇ ਹੈਗੇ, ਰਣਜੀਤ ਸਿੰਘ, ਖੁਸ਼ਪ੍ਰੀਤ ਸਿੰਘ ਤੇ ਰੇਸ਼ਮ ਸਿੰਘ, ਇਹਨਾਂ ਨੂੰ ਮਿਤੀ ਗਿਆਰਾਂ ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਜਿਹੜੀ ਹੈਗੀ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਕਾਰਵਾਈ ਸਾਡੀ ਚੱਲ ਰਹੀ ਹੈ। ਇਹਦੇ ਵਿੱਚ ਜਿਹੜੇ ਅ, ਰੇਸ਼ਮ ਸਿੰਘ ਹੈਗਾ, ਇਹ ਇਸ ਮੁਕੱਦਮੇ ਦੇ ਵਿੱਚ ਬਾਈ ਨੇਮ ਦੋਸ਼ੀ ਸੀਗਾ। ਦੂਜੇ ਜਿਹੜੇ ਦੋ ਦੋਸ਼ੀ ਨੇ, ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ, ਇਹ ਇਹਦੇ ਵਿੱਚ ਜਿਹੜੇ ਅਨਨੋਨ ਬੰਦੇ ਸੀਗੇ, ਉਹਨਾਂ ਦੀ ਅ, ਪੁੱਛਗਿੱਛ ਦੇ ਵਿੱਚ ਅਸੀਂ ਜਿਹੜੇ ਹੈਗੇ ਇਹਨਾਂ ਨੂੰ ਨੋਮੀਨੇਟ ਕੀਤਾ ਤੇ ਇਹਨਾਂ ਨੂੰ ਅਸੀਂ ਅ, ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕੀਤਾ। ਇਸ ਦੇ ਨਾਲ ਹੀ ਜਿਹੜੇ ਇਹ ਇਹ ਤਿੰਨ ਦੋਸ਼ੀ ਨੇ, ਇਹਨਾਂ ਨੇ ਸਾਨੂੰ ਫਰਦਰ ਜਿਹੜੇ ਮੇਨ ਮੁੱਖ ਦੋਸ਼ੀ ਹੈ ਰਮਿੰਦਰ ਸਿੰਘ, ਉਹਦੇ ਬਾਰੇ ਵੀ ਕੁਝ ਲੀਡਸ ਦਿੱਤੀਆਂ ਨੇ। ਸੋ ਅਸੀਂ ਵੱਖ-ਵੱਖ ਟੀਮਾਂ ਸਾਡੀਆਂ ਸਾਡੀਆਂ ਰੇਡ ਅ, ਕਰ ਰਹੀਆਂ ਤੇ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ, ਅਸੀਂ ਉਹਨਾਂ ਨੂੰ ਜਿਹੜੇ ਗ੍ਰਿਫਤਾਰ ਕਰ ਲਵਾਂਗੇ। ਇਹਨਾਂ ਦੋਸ਼ੀਆਂ ਦੀ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਫਰਦਰ ਕਾਰਵਾਈ ਕਰ ਰਹੇ ਹਾਂ। ਇੱਥੇ ਨਾਲ ਹੀ ਜਿਹੜਾ ਦੱਸਣਾ ਹੋਵੇਗਾ ਕਿ ਜਿਹੜੇ ਅਸੀਂ ਇਹ, ਇਹ, ਮੁ- ਮੁ- ਪਹਿਲਾਂ ਜਿਹੜਾ ਮੁਕੱਦਮਾ ਸੀਗਾ ਤਿੰਨ ਸੌ ਛੱਬੀ ਜੀ ਜਿਹੜੀ ਅ, ਤੇ ਬਾਕੀ ਸੈਕਸ਼ਨ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ, ਹੁਣ ਅਸੀਂ ਕੱਲ ਜਿਹੜੇ ਇਸ ਮੁਕੱਦਮੇ ਦੇ ਵਿੱਚ ਅ, ਸੌ ਅ, ਜਿਹੜੇ ਤਿੰਨ ਸੌ ਸੱਤ ਜਿਵੇਂ ਆਈਪੀਸੀ ਦੇ ਰੈਲੇਵੈਂਟ ਸੈਕਸ਼ਨ ਬੀਐਨਐਸ ਹੈਗੇ ਆ, ਅਸੀਂ ਉਹ ਵਾਧਾ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜਿਹੜੇ ਬਾਕੀ ਦੋਸ਼ੀ ਰਹਿੰਦੇ ਆ।
ਰਵਿੰਦਰ ਸਿੰਘ ਦੇ ਉੱਤੇ ਸਰ, ਜਿਵੇਂ ਕਿ ਗੱਲ ਚੱਲ ਰਹੀ ਸੀ ਕਿ ਨਸ਼ੇੜੀਆਂ ਵੱਲੋਂ ਅੱਗ ਲਗਾਈ, ਕੀ ਰਵਿੰਦਰ ਸਿੰਘ ਦੇ ਉੱਤੇ ਪਹਿਲਾਂ ਐਨਡੀ ਦਾ ਕੋਈ ਜਾਂ ਨਸ਼ੇ ਦਾ ਕੋਈ ਇਸ ਤਰੀਕੇ ਦਾ ਮਾਮਲਾ ਸਾਹਮਣੇ ਆਇਆ?
ਨਹੀਂ, ਉਹਦੇ ਵਿੱਚ ਉਹਦੇ ਉੱਪਰ ਐਨਡੀਪੀਐਸ ਦਾ ਮੁਕੱਦਮਾ ਦਰਜ ਨਹੀਂ ਹੈ, ਬਟ ਹਾਂ, ਉਹਦੇ ਕੋਲੋਂ ਇੱਕ ਨਜਾਇਜ਼ ਅਸਲਾ ਬਰਾਮਦ ਹੋਇਆ ਹੋਇਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ। ਉਸ ਸੰਬੰਧ ਦੇ ਵਿੱਚ ਮੁਕੱਦਮਾ ਇੱਕ ਦਰਜ ਹੈ ਤੇ ਐਨਡੀਪੀਐਸ ਦਾ ਜਿਹੜਾ ਫਰਦਰ ਕੋਈ ਮੁਕੱਦਮਾ ਤਾਂ ਦਰਜ ਨਹੀਂ ਹੈਗਾ, ਬਟ ਫਿਰ ਵੀ ਕੋਈ ਐਲੀਗੇਸ਼ਨ ਜਿਹੜੇ ਹੈਗੇ ਨੇ ਕਾਫੀ, ਉਹਦੇ ਵਿੱਚ ਕੁਝ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ। ਉਸ ਐਂਗਲ ਨੂੰ ਵੀ ਅਸੀਂ ਜਾਂਚ ਕਰਾਂਗੇ। ਜਦੋਂ ਉਸਦੀ ਗ੍ਰਿਫਤਾਰੀ ਹੋਊਗੀ ਤਾਂ ਡੈਫੀਨਿਟਲੀ ਅਸੀਂ ਜਿਹਨੂੰ ਅਸੀਂ ਡੂੰਘਾਈ ਨਾਲ ਪੜਤਾਲ ਕੀਤੀ ਜਾਊਗੀ। ਜੇਕਰ ਉਹ ਇਸ ਚੀਜ਼ ਦੇ ਵਿੱਚ ਵੀ ਇਨਵੋਲਵ ਹੈਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਕਾਰਨ ਕਾਰਨ ਸਰ ਸਰ ਕਾਰਨ ਕੀ ਲੱਗਿਆ ਲੜਾਈ ਦਾ?
ਇਹਦੇ ਵਿੱਚ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਨਿਕਲ ਕੇ ਆਇਆ ਵੀ ਜਸਪ੍ਰੀਤ ਨਾਲ ਇਹਦੀ ਤੇ ਰਮਿੰਦਰ ਦੀ ਆਪਸ ਦੇ ਵਿੱਚ ਗੱਲ ਕਿਸੇ ਗੱਲ ਨੂੰ ਲੈ ਕੇ ਤਕਰਾਰ ਚੱਲ ਰਹੀ ਸੀਗੀ, ਜਿਹੜਾ ਕਿ ਜਸਪ੍ਰੀਤ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਉਹਨੂੰ ਨਸ਼ੇ ਕਰਨ ਤੋਂ ਰੋਕਦਾ ਸੀਗਾ, ਤੇ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਜਿਹੜੀ ਹੈਗੀ ਚੀਜ਼ ਕਲੀਅਰ ਹੋ ਜਾਊਗੀ। ਪਹਿਲਾਂ ਪਹਿਲਾਂ ਜਿਹੜੀ ਇਹ ਪੰਜ ਵਜੇ ਦੇ ਕਰੀਬ ਜਿਹੜੀ ਹੈਗੀ ਜਸਪ੍ਰੀਤ ਪਾਰਟੀ ਵੱਲੋਂ ਰਮਿੰਦਰ ਸਿੰਘ ਦੇ ਘਰ ਜਿਹੜੇ ਹੈਗੇ ਹੈ ਹਮਲਾ ਕੀਤਾ ਗਿਆ ਸੀ, ਭੰਨਤੋੜ ਕੀਤੀ ਗਈ ਸੀਗੀ, ਜਿਹਦੀ ਕੋਈ ਉਹਨਾਂ ਨੇ ਕੰਪਲੇਂਟ ਨਹੀਂ ਦਾਇਰ ਨਹੀਂ ਕੀਤੀ, ਬਟ ਉਹਨਾਂ ਨੇ ਆਪਣੇ ਬੰਦੇ ਮਿਲਾ ਕੇ ਜਿਹੜੇ ਹੈਗੇ ਰਾਤ ਨੂੰ ਇਹਨਾਂ ਦੇ ਘਰ ਅਟੈਕ ਕਰ ਦਿੱਤਾ ਰਮਿੰਦਰ ਸਿੰਘ ਪਾਰਟੀ ਵੱਲੋਂ ਤੇ ਇਹਨਾਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ।
You mean say that ਕਿ ਅਹ, ਉਹਨੇ ਬਦਲਾ ਲਿੱਤਾ?
ਕਾਈਂਡ ਆਫ ਇਦਾਂ ਦਾ ਲੱਗ ਰਿਹਾ ਕਿ ਜਿਹੜੀ ਕਾਰਨ ਕੀ ਹੈ ਲੜਾਈ ਦਾ ਜਸਪ੍ਰੀਤ ਦਾ ਤੇ ਰਮਿੰਦਰ ਦਾ, ਕਿਉਂਕਿ ਜਸਪ੍ਰੀਤ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਵੀ ਅਸੀਂ ਇਹਨੂੰ ਨਸ਼ਾ ਕਰਦਾ ਸੀ, ਵੇਚਦਾ ਸੀਗਾ, ਅਸੀਂ ਕਰਨ ਤੋਂ ਵੇਚਣ ਤੋਂ ਰੋਕਦੇ ਸੀ ਤਾਂ ਇਹ ਸਾਡੇ ਨਾਲ ਖਾਰ ਖਾਂਦਾ ਸੀਗਾ। ਬਟ ਜਿਹੜੀ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਜਿਹੜੀ ਇਹ ਕਈ ਚੀਜ਼ਾਂ ਜਿਹੜੀਆਂ ਕਲੀਅਰ ਹੋਣਗੀਆਂ, ਕਿਉਂਕਿ ਇਹਦੇ ਵਿੱਚ ਦੋ ਤਿੰਨ ਐਂਗਲ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਨੇ ਸਾਡੇ ਕੋਲ।
ਸਰ, ਕੁੱਲ ਕਿੰਨੇ ਘਰਾਂ ਨੂੰ ਅੱਗ ਲਗਾਈ ਸੀ?
ਕਿੰਨੇ ਵਿਅਕਤੀ ਇਨਵੋਲਵ ਹੈ ਇਸ ਸਾਰੇ ਕੇਸ ਦੇ ਵਿੱਚ ਦੀ ਗੱਲ?
ਇਹਦੇ ਵਿੱਚ ਜਿਹੜੇ ਸੱਤ ਬੰਦੇ ਬਾਈ ਨੇਮ ਦਰਜ ਨੇ, ਜਿਹੜਾ ਤਿੰਨ ਨੰਬਰ ਮੁਕੱਦਮਾ ਦਰਜ ਕੀਤਾ, ਤੇ ਬਾਕੀ ਜਿਹੜੇ ਸਤਾਰਾਂ ਅਠਾਰਾਂ ਦੇ ਕਰੀਬ ਜਿਹੜੇ ਅਣਪਛਾਤੇ ਦੋਸ਼ੀ ਨੇ, ਜਿਹੜੇ ਤਿੰਨ ਗ੍ਰਿਫਤਾਰ ਕੀਤੇ ਨੇ, ਇਹ ਇੱਕ ਬਾਈ ਨੇਮ ਦੇ ਵਿੱਚੋਂ ਗ੍ਰਿਫਤਾਰ ਹੈ ਤੇ ਦੋ ਜਿਹੜੇ ਅਨਨੋਨ ਸੀਗੇ ਉਹਦੇ ਵਿੱਚ ਨੋਮੀਨੇਟ ਕੀਤਾ ਸੀ।
ਸਰ, ਕੁੱਲ ਕਿੰਨੇ ਘਰਾਂ ਨੂੰ ਅੱਗ ਲਾਈ ਸੀ ਤੇ ਪਿੰਡ ਵਾਲਿਆਂ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸਰ?
ਇਹ ਤਕਰੀਬਨ ਸੱਤ ਘਰ ਜਿਹੜੇ ਸੀਗੇ ਜਿਨ੍ਹਾਂ ਨੂੰ ਅੱਗ ਲਗਾਈ ਸੀਗੀ ਇਹਨਾਂ ਨੇ।
ਤੇ ਕੋਈ ਪਿੰਡ ਵਾਲਾ ਕੋਈ ਬਚਾਉਣ ਵਾਸਤੇ ਨਹੀਂ ਆਇਆ ਸੀ ਇਸ ਵਿੱਚ?
ਉਹ ਦੇਖੋ ਤੇ ਜਦੋਂ ਇਦਾਂ ਲੜਾਈ ਹੁੰਦੀ ਹੈ ਤਾਂ ਜਿਹੜੇ ਬੰਦਿਆਂ ਦੀ ਪਾਰਟੀਆਂ ਹੁੰਦੀ ਹੈ ਲੜਾਈ ਦੇ ਵਿੱਚ ਤਾਂ ਮੈਂ I don't think ਕਿਸੇ ਨੇ ਉਹਨਾਂ ਨੂੰ ਜਿਹੜਾ ਹੈਗਾ ਛੁਡਾਇਆ ਹੋਵੇਗਾ।
ਤੇ ਉਧਰ ਮੋਗਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਉੱਤੇ ਆਪਣੀ ਪਕੜ ਮਜ਼ਬੂਤ ਕੀਤੀ ਗਈ ਹੈ। ਸੋ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਕੁਝ ਵਿਅਕਤੀ ਨੇ ਜਿਹੜੇ ਸ਼ਰਾਬ ਦਾ ਕੰਮ ਕਰ ਰਹੇ ਨੇ, ਤਾਂ ਪੁਲਿਸ ਵੱਲੋਂ ਹੁਣ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਆਈ ਲਵਦੀਪ ਸਿੰਘ ਗਿੱਲ ਨੇ ਦੱਸਿਆ ਕਿ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ੇ ਦੀ ਦੁਰਵਰਤੋਂ ਨੂੰ ਖਤਮ ਕਰਨ ਦੇ ਲਈ ਨਸ਼ਾ ਤਸਕਰਾਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਇਸ ਦੇ ਹਿੱਸੇ ਵਜੋਂ ਗੁਪਤ ਸੂਚਨਾ ਮਿਲੀ ਸੀ ਕਿ ਫੋਕਲ ਪੁਆਇੰਟ ਦੇ ਨੇੜੇ ਇੱਕ ਸਵਿਫਟ ਕਾਰ ਖੜੀ ਹੈ, ਜਿਸ ਦੇ ਵਿੱਚ ਕਮਲਦੀਪ ਸਿੰਘ, ਇਸ਼ਦੀਪ ਸਿੰਘ ਅਤੇ ਸੁਖਵਿੰਦਰ ਸਿੰਘ ਨਾਮੀ ਵਿਅਕਤੀ ਨੇ ਜਿਹੜੇ ਇਹ ਤਿੰਨ ਸ਼ਰਾਬ ਵੇਚਣ ਦਾ ਕੰਮ ਕਰਦੇ ਨੇ ਤੇ ਇਸ ਸਮੇਂ ਉਹ ਗ੍ਰਾਹਕਾਂ ਦੀ ਉਡੀਕ ਕਰ ਰਹੇ ਸਨ। ਜੇਕਰ ਪੁਲਿਸ ਵੱਲੋਂ ਛਾਪਾ ਮਾਰਿਆ ਜਾਂਦਾ ਤਾਂ ਉਹਨਾਂ ਨੂੰ ਕਾਬੂ ਕੀਤਾ ਜਾ ਸਕਦਾ ਹੈ। ਸੋ ਇਸੇ ਨੂੰ ਆਧਾਰ ਬਣਾ ਕੇ ਪੁਲਿਸ ਦੀ ਟੀਮ ਵੱਲੋਂ ਇਹਨਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਤੇ ਜਦੋਂ ਕਾਰ ਦੀ ਤਲਾਸ਼ੀ ਲਈ ਗਈ ਤਾਂ ਕਾਰ ਦੇ ਵਿੱਚੋਂ ਚੰਡੀਗੜ੍ਹ ਮਾਰਕਾ ਚਾਰ ਸੌ ਬੱਤੀ ਬੋਤਲਾਂ ਸ਼ਰਾਬ ਦੀਆਂ ਬਰਾਮਦ ਹੋਈਆਂ ਨੇ। ਉੱਥੇ ਪੁਲਿਸ ਵੱਲੋਂ ਤਿੰਨੇ ਮੁਲਜ਼ਮਾਂ ਨੂੰ ਇੱਕ ਸਵਿਫਟ ਕਾਰ, ਜਿਸ ਦੇ ਵਿੱਚ ਚਾਰ ਸੌ ਬੱਤੀ ਦੇ ਕਰੀਬ ਸ਼ਰਾਬ ਦੀਆਂ ਬੋਤਲਾਂ ਮੌਜੂਦ ਸਨ, ਉਸ ਸਮੇਤ ਗ੍ਰਿਫਤਾਰ ਕੀਤਾ ਗਿਆ। ਸੋ ਉਹਨਾਂ ਦਾ ਆਖਣਾ ਹੈ ਕਿ ਸੁਖਵਿੰਦਰ ਸਿੰਘ ਦੇ ਖਿਲਾਫ ਪਹਿਲਾਂ ਵੀ ਦੋ ਮਾਮਲੇ ਦਰਜ ਨੇ ਤੇ ਸਾਰਿਆਂ ਦੇ ਖਿਲਾਫ ਆਬਕਾਰੀ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਮੋਗਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੇ ਵੱਲੋਂ ਮੋਗਾ ਜ਼ਿਲ੍ਹੇ ਦੇ ਵਿੱਚ ਮਾੜੇ ਵਿਅਕਤੀਆਂ, ਨਸ਼ਾ ਪੈਡਲਰਾਂ ਜਾਂ ਹੋਰ ਜਿਹੜੇ ਲੁੱਟਾਂ ਖੋਹਾਂ ਜਾਂ ਵਗੈਰਾ ਦੀਆਂ ਵਾਰਦਾਤਾਂ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਵਿੱਢੀ ਮੁਹਿੰਮ ਨੂੰ ਹੋਰ ਬਲ ਮਿਲਿਆ, ਜਦੋਂ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਂ 'ਤੇ ਰੇਡ ਕਰਕੇ ਚਿੱਟੇ ਵੀ ਫੜਿਆ ਗਿਆ ਅਤੇ ਵੈਪਨ ਵੀ ਫੜੇ ਗਏ ਅਤੇ ਮੋਟਰਸਾਈਕਲ ਵਗੈਰਾ ਵੀ ਬਰਾਮਦ ਕੀਤੇ, ਜਿਹਦੀ ਸੀਰੀਜ਼ ਦੇ ਵਿੱਚ ਇੱਕ ਸੀ ਆਈ ਏ ਮੋਗਾ ਨੂੰ ਟਿਪ ਮਿਲੀ ਸੀ ਬਈ ਇੱਥੇ ਤਿੰਨ ਵਿਅਕਤੀ ਆ, ਕਮਲਦੀਪ, ਇਸ਼ਦੀਪ ਅਤੇ ਸੁਖਵਿੰਦਰ, ਜਿਹੜੇ ਸ਼ਰਾਬ ਵੇਚਦੇ ਆ ਅਤੇ ਜਿਹੜੇ ਅੱਜ ਮੋਗਾ ਦੇ ਵਿੱਚ ਆਪਣੀ ਸਵਿਫਟ ਗੱਡੀ ਪੀ ਬੀ ਜ਼ੀਰੋ ਚਾਰ ਏ ਈ ਜ਼ੀਰੋ ਦੋ ਸੌ ਅਠਤਾਲੀ ਦੇ ਵਿੱਚ ਗੋਲ ਚੌਂਕ ਫੋਕਲ ਪੁਆਇੰਟ 'ਤੇ ਖੜ੍ਹੇ ਆ ਅਤੇ ਜੇ ਉਹਨਾਂ ਨੂੰ ਰੇਡ ਕਰਕੇ ਅਰੈਸਟ ਕੀਤਾ ਜਾ ਸਕਦਾ, ਜਿਹਦੇ ਆਧਾਰ 'ਤੇ ਅਸੀਂ ਮੁਕੱਦਮਾ ਨੰਬਰ ਸੱਤ ਮਿਤੀ ਗਿਆਰਾਂ ਇੱਕ ਪੱਚੀ ਅਧੀਨ ਧਾਰਾ ਇਕਾਹਠ ਇੱਕ ਚੌਦਾਂ 'ਚ ਦਰਜ ਕੀਤਾ। ਦਰਜ ਕਰਕੇ ਆਪਣੀ ਪੁਲਿਸ ਪਾਰਟੀ ਲੈ ਕੇ ਰੇਡ ਕੀਤਾ ਗਿਆ। ਰੇਡ ਕਰਨ 'ਤੇ ਉਕਤ ਗੱਡੀ ਸਮੇਤ ਦੋਸ਼ੀਆਂ ਅਤੇ ਚੰਡੀਗੜ੍ਹ ਦੀ ਸ਼ਰਾਬ, ਜਿਹਦੇ 'ਚ ਚਾਰ ਸੌ ਬੱਤੀ ਬੋਤਲਾਂ ਨੌ ਸੌ ਨੜਿਨਵੇਂ ਵਿਸਕੀ ਬਰਾਮਦ ਹੋਈ ਹੈ। ਜਿਹੜੇ ਦੋਸ਼ੀ ਹੈ, ਇਹ ਕਮਲਦੀਪ ਸਿੰਘ ਸਨ of Jaspreet Singh, ਪਿੰਡ ਕੌਂਕੇ, ਇਸ਼ਦੀਪ ਸਿੰਘ ਏਲੀਅਸ ਅਰਸ਼ ਪੁੱਤਰ ਜਸਮੇਲ ਸਿੰਘ, ਪਿੰਡ ਕੌਂਕੇ ਅਤੇ ਸੁਖਵਿੰਦਰ ਸਿੰਘ ਏਲੀਅਸ ਨਿੱਕਾ ਸਨ of Surinder Singh, ਪਿੰਡ ਸੰਦੌੜ, ਜ਼ਿਲ੍ਹਾ ਮਲੇਰਕੋਟਲਾ। ਇਹ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਵਿੱਚੋਂ ਜਿਹੜਾ ਤੀਜਾ ਸੁਖਵਿੰਦਰ ਸਿੰਘ ਨਿੱਕਾ, ਇਹਦੇ ਤੇ ਪਹਿਲਾਂ ਵੀ ਪਟਿਆਲਾ 'ਚ ਐਕਸਾਈਜ਼ ਐਕਟ ਦਾ ਇੱਕ ਸੌ ਛਿਹੱਤਰ ਬਟਾ ਵੀਹ ਮੁਕੱਦਮਾ ਥਾਣਾ ਪਸਿਆਣਾ 'ਚ ਦਰਜ ਹੈ। ਇਹ ਤੋਂ ਇਲਾਵਾ ਇੱਕ ਹੋਰ ਮੁਕੱਦਮਾ ਥਾਣਾ ਜੀਰਕਪੁਰ ਵਿਖੇ ਤਿੰਨ ਸੌ ਉਨੱਤੀ ਬਟਾ ਬਾਈ ਅਧੀਨ ਧਾਰਾ ਇਕੱਤੀ, ਇੱਕੀ, ਉਨੱਤੀ N D P S act ਦਰਜ ਹੈ ਅਤੇ ਇਹਨਾਂ ਨੂੰ ਅਸੀਂ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਕਿ ਇਹ ਸ਼ਰਾਬ ਜਿਹੜੀ ਹੈ ਚੰਡੀਗੜ੍ਹ ਦੀ ਕਿੱਥੋਂ ਲਿਆਂਦੀ ਅਤੇ ਅਗਾਂਹ ਕਿੱਥੇ ਕਿੱਥੇ ਇਹ ਸਾਡੇ ਏਰੀਏ 'ਚ ਵੇਚਦੇ ਆ, ਤਾਂ ਜੋ ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਅਤੇ ਬਿਹਾਈਂਡ ਦਾ ਬਾਰਸ ਕੀਤਾ ਜਾ ਸਕੇ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।